ਯਾਰ ਪਰ ਅੱਗੇ ਖਾਂਦੇ ਨਹੀਂ ਤੈਨੂੰ ਧੱਕੇ ਪੈਂਦੇ। ਓ ਬੱਲੇ, ਕੀ ਹਾਲ ਚੀਮਾ?
ਉਹ ਬੱਲੇ।
ਓ ਯਾਰ ਮੈਂ ਕਰਾਉਣਾ ਵਿਆਹ ਲਈ ਯਾਰ ਆਟੋ ਜਾ।
ਹਾਂਜੀ, ਕਿੱਧਰ? ਆਹੋ।
ਤੇ ਮੈਂ ਬੰਦਾ ਕੋਈ ਹੈਗਾ ਤੇਰੀ ਨਿਗਾਹ ਯਾਰ? ਬੰਦਾ ਜਾਣਾ ਵਿਆਹ ਦੂਰ ਹੀ ਜਾਣਾ ਵਾ।
ਬੰਦਾ ਖਲੋਇਆ ਹੈਗਾ ਬੰਦਾ,
ਵੇਖ ਜੇ ਤੇਰੀ ਨਿਗਾਹ 'ਚ ਹੈਗਾ ਕੋਈ ਤੇ ਚੱਲ ਯਾਰ ਫਿਰ ਖੜ ਮੈਨੂੰ, ਖੜ ਫਿਰ ਮੈਨੂੰ ਉਹਦੇ ਵੱਲ ਖੜ ਚਲਾ।
ਹੈਗਾ ਬੰਦਾ। ਚਲਾ ਆ ਜਾ।
ਗੱਲਾਂ ਮਿੱਠੀਆਂ ਦੇ ਨਾਲ ਤੈਨੂੰ ਬਾਟਲਾਂ ਦਿਮਾਗ ਬੋਲਾਂ ਤੇਰੇ ਯਾਰ ਦਾ। ਗੱਲਾਂ ਮਿੱਠੀਆਂ ਦੇ ਨਾਲ ਤੈਨੂੰ ਬਾਟਲਾਂ ਦਿਮਾਗ ਬੋਲਾਂ ਤੇਰੇ ਯਾਰ ਦਾ।
ਬਾਨੇ ਕਿੱਦਾਂ?
ਉਹ ਕੀ ਹਾਲ ਵੀਰੇ?
ਉਹ ਭਰਾਵਾ ਜੇ ਚੇਤਾ ਆ ਗਿਆ ਤੇਰਾ।
ਹੋਰ ਮਹਾਰਾਜ ਕੀ ਹਾਲ ਜੇ?
ਵਧੀਆ ਵਧੀਆ ਸ਼ਾਹ, ਵਧੀਆ ਵਧੀਆ ਸ਼ਾਹ।
ਗੇੜਾ ਗੁੜਾ ਆਇਆ ਕਿ ਨਹੀਂ ਲੱਗਾ ਕਿ ਨਹੀਂ ਕੋਈ?
ਜਿਹੜਾ ਵੀਰੇ ਚੱਲਿਆ ਹੀ ਬੱਸ ਆਵੇ ਲੈ ਕੇ।
ਉਹ ਗੇੜਾ ਹੈਗਾ ਭਾਅ ਇੱਧਰ ਲਾ ਪਹਿਲੇ।
ਹਾਂਜੀ, ਕਿੱਧਰ ਜਾਣਾ ਵੀਰੇ?
ਲੈ ਜਾਏਗਾ ਤੂੰ ਖੜਨਾ ਸ਼ਾਇਦ?
ਹਾਂਜੀ ਭਾਜੀ, ਮੈਂ ਹੀ ਖੜਨਾ।
ਤੇਰਾ ਆਟੋ?
ਨਹੀਂ ਭਾਜੀ, ਕਿਸੇ ਦਾ।
ਤੇ ਤੇਰੇ ਕੋਲ ਕਰਦਾ ਜਿਹੜਾ ਆਟੋ ਉਹਨੂੰ ਸੱਦ ਲਾ।
ਉਹ ਮੇਰਾ ਆਪਣਾ ਹੀ ਆ ਭਾਜੀ ਆਟੋ।
ਭਾ ਦਾ ਕੋਈ ਯਾਰ ਮਜ਼ਾਕ ਹੈ ਕੋਈ?
ਅੱਛਾ, ਉਹ ਵੀਰ ਵਿਆਹ ਯਾਰ ਖੜਨਾ, ਜਾਣਾ ਦੂਰ ਹੀ ਆ, ਚੱਲ ਜਾਏਗਾ ਦੂਰ? ਚੱਲ ਜਾਣਾ।
ਦੂਰ ਭਾਜੀ, ਕੈਨੇਡਾ ਜਾਣਾ ਤੁਸੀਂ?
ਨਹੀਂ ਨਹੀਂ, ਕੈਨੇਡਾ ਨਹੀਂ, ਇਹ ਆਪਣੇ ਵਿਆਹ ਆ ਦਾ ਆਪਣੇ ਕਿਸੇ ਦਾ।
ਫਾਲਣਾ ਯਾਰ ਫਾਲਣਾ।
ਖਾਲੜਾ ਪਿੰਡ ਆ, ਖਾਲੜਾ ਪਿੰਡ ਜਾਣਾ ਹੀ ਆ।
ਖਾ ਲੈਣਾ ਠੀਕ ਹੈ ਜੀ।
ਕਿੰਨਾ ਕਿਰਾਇਆ ਕਰੂਆ, ਕਿੱਦਾਂ ਵਾ?
ਕਿੰਨੇ ਸਵਾਰੀਆਂ ਭਾਜੀ?
ਟਿਕਟਾਂ ਕਿੱਦਾਂ, ਠੀਕ ਆ?
ਸੀਟਾਂ ਭਾਜੀ ਠੀਕ ਹੈ, ਪਰ ਫੋਰਚੂਨਰ ਵਾਲੀਆਂ ਲਾ ਦਈਏ।
ਕਿਰਾਇਆ ਕਿੰਨਾ ਕੁ ਲਏਗਾ ਸ਼ਾਹ?
ਕਿਰਾਇਆ ਭਾਜੀ ਜੇ ਤੁਸੀਂ ਖਾਲੜੇ ਦੇ ਹਿਸਾਬ ਨਾਲ ਕਹਿ, ਸਵਾਰੀਆਂ ਤੇ ਦੱਸੋ ਕਿੰਨੀਆਂ ਕਹਿੰਦੇ ਜੇ।
ਸਵਾਰੀਆਂ ਸਾਡੀਆਂ ਸੱਠ ਕੁ ਸਵਾਰੀਆਂ।
ਉਹ ਭਾਜੀ ਤੁਸੀਂ ਟ੍ਰੇਨ ਕਰਾਓ, ਇੱਕ ਨਹੀਂ ਸਹੂਟਰ
ਯਾਰ ਨਹੀਂ ਯਾਰ, ਆਟੋ ਖੜਨਾ ਯਾਰ, ਸਾਡੇ ਘਰ ਦੇ ਕਹਿੰਦੇ ਆਟੋ ਖੜਨਾ ਸ਼ਾਹ।
ਭਰਾ ਵਾ ਯਾਰ, ਬੰਨ ਬੁੰਨ ਲਵਾਂਗੇ ਵਿੱਚ ਯਾਰ, ਬੰਨ ਬੁੰਨ ਲਵਾਂਗੇ।
ਉਹ ਉੱਤੇ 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 ਭਾਰੀ ਅੱਧੇ ਜਣੇ।
ਉਹ ਯਾਰ ਭਾਜੀ ਸਮਝਿਆ ਕਰੋ, ਸੱਠ ਸਵਾਰੀਆਂ ਬੜੀਆਂ ਹੁੰਦੀਆਂ ਵਾ।
ਤੇ ਪਤਾ ਕੀ ਆ
ਉਹ ਬੜੀਆਂ ਕਿਤੇ ਕਿੰਨੀਆਂ ਕਿ ਯਾਰ, ਉਹ ਤੋਂ ਚਾਰ ਅੱਧੀਆਂ ਉੱਤੇ, ਅੱਧੀਆਂ ਥੱਲੇ, ਅੱਧੀਆਂ ਸਾਈਡਾਂ ਤੇ, ਪਿੱਛੇ ਟਰਾਲੀ ਪਾੜੀ ਛੋਟੀ।
ਭਾਜੀ ਐ ਕਰੋ, ਐ ਕਰੋ, ਵਾਹਗੜ ਮੋੜ ਤੇ ਬੱਸ ਖਲੋਤੀ ਜੇ, ਉਹ ਕਰਾਓ।
ਅੱਛਾ। ਉਹ ਯਾਰ ਅਸੀਂ ਖੜਨਾ ਹੀ ਜਦੋਂ ਆਟੋ ਵਾਲੇ ਅਸੀਂ ਬੱਸ ਯਾਰ, ਤੂੰ ਕਹਿ ਯਾਰ ਯਾਰ
ਯਾਰ ਭਾਜੀ ਗਰਮੀ ਬੜੀ ਜੇ, ਗਰਮੀ।
ਕਰ ਭਰਾ ਵਾ ਯਾਰ, ਜਾਇ ਜਾ ਆਪਾਂ ਨੇ।
ਤੇ ਪੈਸੇ ਕਿੰਨੇ ਤੂੰ ਦੱਸ ਯਾਰ ਸ਼ਾਹ, ਗੇੜੇ ਦੇ ਆਉਣ ਜਾਣ ਕਰਨਾ ਵੇ ਭਾ, ਸੱਠ ਸਵਾਰੀਆਂ, ਨਾ ਘੱਟ ਨਾ ਵੱਧ, ਜੋ ਬਸ ਕਰਦਾ ਬੰਦਾ ਯਾਰ ਕਰ।
ਉਹ ਮੇਰੀ ਗੱਲ ਨੂੰ ਬਹਿਸ ਨਾ ਕਰੋ ਯਾਰ, ਮਾਂ ਤਾਨ ਕਰ ਭਰਾ ਮੈਨੂੰ ਫੋਨ ਆਉਂਦਾ ਯਾਰ।
ਸੱਠ ਬੰਦੇ ਨੂੰ ਤਾਂ
ਭਰਾਵਾ ਮਾਨ ਤਾਂ ਠੱਠਾ ਬੰਦਿਆਂ 'ਚ ਮੈਂ ਕੀ ਕਰ ਲਾਂ, ਬਹਿਣੇ ਵਿੱਚ
ਯਾਰ ਹੁਣ ਖੜਨੇ
ਕਿੰਨੇ ਪੈਸੇ ਕਹਿੰਦੇ, ਕਿੰਨੇ ਪੈਸੇ ਕਹਿੰਦੇ?
ਨੌ ਦਸ
ਯਾਰ, ਇਹ ਖੜਨੇ ਸੱਠ ਬੰਦੇ ਯਾਰ, ਪੈਸੇ ਵੀ ਕਰ ਲਾਂਗੇ, ਬੰਦੇ ਇਹ ਸੱਠ ਹੀ ਖੜਨੇ ਭਾ।
ਵਿਆਹ ਭਾਜੀ ਵਿਆਹ ਵਾ?
ਆ ਵਿਆਹ ਆ।
ਇਹਦਾ ਮਤਲਬ ਬਰਾਤ ਸਾਰੀ ਤੁਸੀਂ ਇੱਥੇ ਹੀ ਖੜਨੀ ਆ ਕਿ?
ਯਾਰ ਬਰਾਤ ਥੋੜੀ ਯਾਰ, ਸਾਨੂੰ ਸਾਡੇ ਰਿਸ਼ਤੇਦਾਰਾਂ ਕਿਹਾ ਵਿਆਹ ਦਾ ਯਾਰ।
ਚੱਲ ਠੀਕ ਆ, ਜਾਵਾਂ ਯਾਰ।
ਉਹ ਵੀ ਗੱਡੀਆਂ ਵਧੀਆ ਤਰੀਕੇ ਨਾਲ ਖੜਨੀ ਆਪਾਂ ਗੱਡੀ ਪੂਰੀ ਵਧੀਆ ਤਰੀਕੇ ਨਾਲ, ਸੱਠਾਂ ਬੰਦਿਆਂ। ਆਹੋ।
ਮੈਂ ਐਂ ਕਰਦਾ ਫਿਰ ਇਹਨੂੰ ਫੁੱਲ ਬੂਟੀਆਂ ਲਾ ਹੀ ਲਵਾਂ।
ਇਹਨੂੰ ਫੁੱਲ ਇੰਨੇ ਲਾ, ਪਤਾ ਲੱਗੇ ਫੁੱਲ ਪੂਰੇ ਲਾ ਇਹਨੂੰ ਹੈ।
ਉਹ ਜਾ ਭਰਾਵਾ, ਨਹੀਂ ਸੱਠ ਸਵਾਰੀਆਂ ਬਹਿਣੀਆਂ ਵਿੱਚ।
ਉਹ ਯਾਰ ਇੱਥੇ ਉੱਥੇ ਉਹ ਕਰੇ ਉਹ ਨੁਕਰਾਂ ਨਕਰਾਂ ਨਿਆਣੇ ਨੂੰ ਨੇ ਭਾਲੀ ਥੱਲੇ ਡਿੱਗੀ ਨਹੀਂ ਹੈਗੀ ਇਹਦੀ ਡਿੱਗੀ।
ਹੈਲਮਟ ਪਾ ਲਿਓ ਸਾਰੇ ਫਿਰ।
ਹੈਲਮਟ ਪਾ ਲਾਂਗੇ ਕੋਈ ਨਹੀਂ, ਮੇਰੀ ਗੱਲ ਸੁਣ। ਤੇ ਲਾਈਟਾਂ ਲੂਟਾਂ ਹੈਗੀਆਂ ਇਹਦੀਆਂ ਲਾਈਟਾਂ?
ਉਹ ਜਾ ਭਰਾਵਾ, ਆ ਵੇ ਆ ਵੇ ਭਰਾਵਾ, ਐਵੇਂ ਤੜਕੇ ਤੜਕੇ ਆ ਗਿਆ ਦਿਮਾਗ ਖਰਾਬ ਕਰਨ, ਗਰਮੀ ਅੱਗੇ ਬੜੀ ਆ ਮੈਨੂੰ।
ਯਾਰ ਉਹ ਲਾਈਟਾਂ ਹੈਗੀਆਂ ਇਹਦੀਆਂ? ਯਾਰ ਸ਼ਾਹ ਪੈਸੇ ਦੱਸ ਯਾਰ ਸ਼ਾਹ ਕਿੰਨੇ ਯਾਰ?
ਭਲਾ ਕੀ ਯਾਰ, ਅਸੀਂ ਕੱਲ ਵਿਆਹ। ਯਾਰ ਮੇਰੀ ਗੱਲ ਸੁਣੋ ਸ਼ਾਹ, ਆਪਾਂ ਜਾਣਾ ਹੀ ਜਾਣਾ, ਤੁਹਾਨੂੰ ਕਿਉਂ ਨਹੀਂ ਸਮਝ ਲੱਗਣ ਦੀ ਯਾਰ ਸ਼ਾਹ? ਵਿਆਹ ਜਦੋਂ ਮੈਂ ਕਹਿਣਾ ਆਪਾਂ ਜਾਣਾ ਹੀ ਜਾਣਾ, ਤੇ ਸੱਠ ਬੰਦੇ ਕਿਤੇ ਕਿੰਨੇ ਕੁ ਹੁੰਦੇ?
ਭਾਨੇ ਭਾ, ਮੇਰੀ ਗੱਲ ਕਰ ਵੀ ਨਾ ਮਾਨਤਾ ਤੇ ਮੈਂ ਜਾਵਾਂ।
ਉਹ ਤੂੰ ਕਿੱਥੇ ਚੱਲਿਆ ਚੀਮਿਆਂ ਦਾ?
ਉਹ ਨਹੀਂ ਕਰੋ ਰੇਟ ਤੁਸੀਂ, ਗੱਲ ਜ਼ਰੂਰੀ ਆ।
ਚੱਲ ਫਿਰ ਹਾਂ, ਮੈਂ ਕਰਦਾ ਭਾਣਾ ਗੱਲ।
ਠੀਕ ਆ ਭਾਨੇ।
ਓਕੇ ਓਕੇ ਵੀਰੇ, ਓਕੇ।
ਮੇਰੀ ਗੱਲ ਸੁਣ ਸ਼ਾਹ, ਆਪਾਂ ਸਵਾਰੀਆਂ ਤੇਰੇ ਨਾਲ ਹੀ ਖੜ ਦਿਆਂਗੇ ਹੁਣ, ਮੈਂ ਬੰਦਾ ਨਹੀਂ ਕੋਈ ਹੋਰ ਮੇਰੇ ਕੋਲ ਹੈਗਾ।
ਯਾਰ ਮੇਰੀ ਗੱਲ ਸੁਣ, ਪਿਛਲੀ ਗਲੀ ਚ ਆਟੋ ਹੈਗਾ ਇੱਕ ਵੀਰ ਦਾ, ਉਹਨੂੰ ਪੁੱਛ ਲਾ।
ਉਹ ਯਾਰ ਮੇਰੀ ਤੇ ਗੱਲ ਤੇ ਸ਼ਾਹ ਦੇ ਉੱਤੇ ਚੰਗੀ ਤਰ੍ਹਾਂ ਤੇ ਇੱਕ ਵੀ ਨਹੀਂ ਸੁਣਦਾ ਮੇਰੀ। ਮੇਰੀ ਗੱਲ ਸੁਣ, ਜਿਹੜੇ ਹੁਣ ਜਿੱਦਾਂ ਅਹ, ਉਹ ਗੱਲ ਏਦਾਂ ਕਿ ਆਪਾਂ ਜਿੱਦਾਂ ਕੋਈ ਟੈਨਸ਼ਨ ਨਹੀਂ ਲੈਣੀ, ਖੁੱਲੇ ਡੁੱਲੇ ਦਾ ਐਂ ਪੂਰੇ ਖੁੱਲੇ ਡੁੱਲੇ ਰਾਹ ਹੀ ਸ਼ੂਕਦੀ ਜਾਣੀ ਗੱਡੀ।
ਮਨਾਲੀ ਜਾਣਾ ਵਾ?
ਓ ਯਾਰ ਖਾਲੜਾਂ ਖਾਲੜਾਂ ਦਾ ਨਹੀਂ ਸ਼ਾਹ ਤੈਨੂੰ ਪਤਾ।
ਉਹ ਇੱਕ ਤੇ ਉਹ ਨੀ ਆ ਭਿੱਖੀ ਵਿੰਡ ਖਾਲੜਾ।
ਓ ਯਾਰ ਉਹ ਨਹੀਂ, ਆਪਾਂ ਸਿੱਧਾ ਹੀ ਜਾਣਾ, ਸਿੱਧਾ ਹੀ ਸਿੱਧਾ ਹੀ ਆਈ ਜਾਣਾ, ਸਿੱਧਾ ਹੀ।
ਉਹ ਸਿੱਧਾ ਯਾਰ ਕੰਧ 'ਚ ਵੱਜਣਾ, ਸਿੱਧਾ ਜਾਣਾ। ਕੀ ਹੋ ਗਿਆ ਤੈਨੂੰ?
ਉਹ ਯਾਰ ਮੇਰੀ ਲਾਈਟਾਂ ਹੈਗੀਆਂ ਨਾ ਇਹਦੀਆਂ?
ਜਾ ਨਹੀਂ, ਲਾਈਟਾਂ ਨਹੀਂ ਹੈਗੀਆਂ।
ਤੇ ਯਾਰ ਹਨੇਰੇ 'ਚ ਦੱਸ ਕਿੱਦਾਂ ਜਾਊ ਗੱਡੀ?
ਉਹ ਭਰਾਵਾ ਸਾਰਾ ਕੁਝ ਆਟੋ ਨਵਾਂ ਲਿਆ ਮੈਂ, ਸਾਰਾ ਕੁਝ ਚੱਲ ਗਿਆ।
ਉਹ ਨਵਾਂ, ਇਹਦੇ ਨਾਲ ਦੇ ਕਬਾੜ 'ਚ ਲੱਗੇ, ਤੂੰ ਨਵਾਂ ਆ ਨਾ, ਇਹ ਕਿਹੜਾ ਪਤਾ।
ਤੂੰ ਐ ਕਰ, ਕਬਾੜ 'ਚ ਹੀ ਜਾ ਭਰਾ ਮੇਰਾ।
ਉਹ ਯਾਰ ਮੇਰੀ ਗੱਲ ਸ਼ਾਹ, ਇੱਕ ਤਾਂ ਗੱਲ ਨਹੀਂ ਸ਼ਾਹ ਸੁਣਦਾ ਖਲੋ ਗਿਆ, ਤੈਨੂੰ ਤੇ ਕੀ ਚੁੰਡੜੀਆਂ ਲੜਦੀਆਂ ਤੈਨੂੰ?
ਭਰਾਵਾ ਮੇਰੀ ਸੁਣ ਗੱਲ, ਸੱਠ ਸਵਾਰੀਆਂ 'ਚ ਨਹੀਂ ਆਉਣੀਆਂ।
ਉਹ ਯਾਰ ਆ ਜਾਣੀਆਂ ਵਾ, ਸਮਝਿਆ? ਉਹ ਸ਼ਾਹ ਮੇਰੀ ਗੱਲ ਸੁਣ ਯਾਰ, ਆਪਾਂ ਚ ਕਿੰਨੇ ਮਤਲਬ ਆਪਾਂ ਹੁਣ ਕਿੰਨੇ ਪੈਸੇ ਚ ਆਪਣਾ ਸਰਵ ਤੇਰਾ ਕਿੰਨੇ ਚ ਦੱਸ ਮੈਨੂੰ, ਮੈਂ ਫਿਰ ਰੇਜ ਕਰਾ ਉਹਨੇ ਪੈਸੇ।
ਵੇਖ ਵੀਰ, ਜੇ ਤੇ ਸਾਰੀਆਂ ਸਵਾਰੀਆਂ ਤੋਂ ਚਾਹੁੰਦਾ ਆ ਵੀ ਚੱਲ ਜੇ,
ਸੱਠ ਸਵਾਰੀਆਂ ਵਾ, ਗੱਲ- ਗੱਲ- ਵੱਧ ਘੱਟ ਗੱਲ ਨਹੀਂ, ਜੇ ਇੱਕ ਵੀ ਸਵਾਰੀ ਵੱਧ ਘੱਟ ਹੋਊ ਫਿਰ ਮੇਰਾ ਕੀ ਸੱਠ ਸਵਾਰੀਆਂ ਪੂਰੀਆਂ ਹੋਣਗੀਆਂ।
ਫਿਰ ਗਿਣਤੀ ਦੇ ਛੇ ਗੇੜੇ ਲੱਗਣਗੇ।
ਓਹੋ ਯਾਰ ਇੱਕੋ ਗੇੜੇ 'ਚ ਹੀ ਕਰਨੀਆਂ ਆਪਾਂ ਸਾਰੀਆਂ।
ਇੱਕੋ ਗੇੜੇ 'ਚ ਫਿਰ ਰੇਹੜੀ ਬੰਨਣੀ ਪੈਣੀ ਮਗਰ।
ਉਹ ਸ਼ਾਹ ਇੱਕ ਤੇ ਯਾਰ ਮੇਰੀ ਗੱਲ ਸੁਣ, ਨਹੀਂ, ਓਏ ਉੱਤੇ ਕਿਤੇ ਉਹ ਅੱਧੀਆਂ ਇੱਥੇ, ਇੱਧਰ ਮੇਰੀ ਗੱਲ ਸੁਣ, ਅੱਧੀਆਂ ਸ਼ੀਸ਼ੇ ਵਾਲੀ ਜਗ੍ਹਾ ਤੇ ਦਸ ਇੱਥੇ, ਦਸ ਉੱਤੇ, ਦਸ ਅੱਗੇ, ਦਸ ਇੱਥੇ ਹੋ ਜਾਣੀਆਂ ਮੇਰੇ ਹਿਸਾਬ ਨਾਲ ਸੱਠ ਪੂਰੀਆਂ ਇੱਥੇ ਤੇ।
ਉਹ ਭਰਾਵਾ ਇਹ ਟਰਾਲੀ ਥੋੜੀ ਆ।
ਉਹ ਆਪਾਂ ਟਰਾਲੀ ਖੜਨੀ ਕਿਉਂ ਜਦੋਂ ਤੇਰੇ ਟੈਂਪੂ 'ਚ ਪੂਰੇ ਸੱਠ ਆਉਂਦੇ ਯਾਰ? ਗੱਲਾਂ ਕਿਹੋ ਜਿਹੀਆਂ ਕਰਦਾ ਯਾਰ ਭਾ।
ਭਰਾਵਾ ਗਰਮੀ ਬੜੀ ਓ, ਤੇ ਜਾ ਕੇ ਠੰਡਾ ਠੰਡਾ ਪਾਣੀ ਪੀ, ਦਿਮਾਗ ਤੇਰਾ ਸੈੱਟ ਹੋਵੇ।
ਓਹੋ ਆਏ ਯਾਰ ਮੇਰੀ ਘਰ ਦੀ ਨੇ ਮੈਨੂੰ ਜੀਣ ਨਹੀਂ ਦੇਣਾ, ਨਿਆਣੇ ਕਹਿੰਦੇ ਵਿਆਹ ਜਾਣਾ ਜਾਂ ਕਿ ਕਿੰਨੇ ਚਿਰ ਚ ਪਹੁੰਚਾ ਦੇਂਗਾ ਸਾਨੂੰ? ਗਿਆਰਾਂ ਕੁ ਵਜੇ ਤੁਰੀਏ ਗੱਲ ਤੇ ਆਪਾਂ।
ਜਿੰਨੀਆਂ ਤੂੰ ਸਵਾਰੀਆਂ ਕਹਿੰਦਾ, ਦੋ ਕੁ ਦਿਨਾਂ 'ਚ ਪਹੁੰਚ ਜਾਵਾਂਗੇ।
ਉਹ ਯਾਰ ਦੋ ਦਿਨਾਂ ਦਾ ਵਿਆਹ ਥੋੜੀ ਹੈ, ਇੱਕੋ ਦਿਨ ਦਾ ਵਿਆਹ, ਅੱਧੇ ਘੰਟੇ ਚ ਪਹੁੰਚਾ ਦੇਂਗਾ ਸਾਨੂੰ?
ਉਹ ਜਾ ਭਰਾਵਾ, ਐਵੇਂ ਦਿਮਾਗ ਨਾ ਮੇਰਾ ਚੱਟ, ਮੈਨੂੰ ਆਪਣੇ ਕੰਮ ਤੇ ਜਾਣ ਦੇ।
ਓਹੋ ਕਿੱਦਾਂ ਦਾ ਬੰਦਾ ਸ਼ਾਹ, ਗੱਲ ਤੇ ਮੇਰੀ ਗੱਲ ਸੁਣ ਯਾਰ, ਵੇਖ ਕਾਲੇ ਨਹੀਂ ਪਈਦਾ ਹੁੰਦਾ। ਪੈਸੇ ਕਿੰਨੇ ਪੈਸੇ ਕਰ ਲਾ ਤੂੰ, ਕਿਤੇ ਦਸ ਜਿਹੜੇ ਦਸ ਵੀ ਵੱਧ ਲੈਣੇ ਵੱਧ ਲੈ ਲਾ। ਗੇੜਾ ਤੂੰ ਕਿੱਧਰ ਨੂੰ ਲੈ ਚੱਲਿਆ ਯਾਰ, ਏਦਾਂ ਕਾਹਲਾ ਤੂੰ ਪਈ ਜਾਂਦਾ ਹੈ? ਕਰ ਗੱਲ, ਕਿੰਨਾ ਜੋ ਰੇਟ ਕਰਨਾ ਦੱਸ ਮੈਨੂੰ, ਦੱਸ ਦੱਸ।
ਮੇਰੀ ਸੁਣ ਗੱਲ ਫਿਰ, ਆਟੋ ਜਾਣਗੇ ਦੋ।
ਉਹ ਦੋ ਨਹੀਂ ਯਾਰ, ਆਪਾਂ ਖੜਨਾ ਹੀ ਇੱਕ ਆ, ਤੇ ਜਦੋਂ ਜਦੋਂ ਤੈਨੂੰ ਵਿਆਹ ਕਹਿਤਾ ਤੇ ਫੇਰ ਦੋ ਆਪਾਂ ਕਿਉਂ ਖੜਨੇ?
ਕਾਰਡ ਦਿੱਤਾ ਈ ਮੈਨੂੰ?
ਉਹ ਕਾਰਡ ਤੈਨੂੰ ਯਾਰ ਪਹੁੰਚ ਗੱਲਾਂ ਤੇ ਤੇਰਾ ਹਿੱਲਣ ਦਿਆ ਤੇ ਆਨਾ ਤੂੰ ਜਾਂ ਉਹਦਾ ਗੱਲਾਂ ਬੜੀਆਂ ਬੜੀਆਂ ਕਰਦਾ, ਗੱਲਾਂ ਤੇ ਤੇਰਾ ਹੱਥ 'ਚ ਆ ਗਿਆ।
ਗੱਲੇ 'ਚ ਫਿਰ ਗੱਲੇ 'ਚ ਵੀਰ ਪੈਸੇ ਆਉਣ ਵਾਲੇ ਆ।
ਪੈਸੇ ਆਉਣ ਵਾਲੇ ਛਪਾਏ ਤੇ ਗੱਲਾਂ ਹਿਲਦੇ ਆ।
ਉਹ ਤੂੰ ਮੇਰੀ ਗੱਲ ਸੁਣ,
ਤੇਰਾ ਦਿਮਾਗ ਹੋਇਆ ਵਾ ਖਰਾਬ ਆਪਣਾ, ਤੂੰ ਕੰਮ ਕੁੰਮ ਜਾ ਕੇ ਕਰ, ਗਰਮੀ ਬੜੀ ਆ।
ਉਹ ਕੰਮ ਮੈਂ ਤੇਰਾ ਵੀ ਨਾਲ ਸੋਚਣ ਡਿਆ ਵਾਂ, ਮੇਰਾ ਤਾਂ ਚੱਲਣ ਨਹੀਂ ਡਿਆ, ਮੈਂ ਤੇਰਾ ਸੋਚਣ ਡਿਆ। ਸੱਠ ਸਵਾਰੀਆਂ ਜਾਣਗੀਆਂ, ਤੇਰਾ ਵੀ ਕੁਛ ਬਣੂਗਾ।
ਸੱਠ ਸਵਾਰੀਆਂ ਦੇ ਕੱਲੇ ਕੱਲੀ ਕੱਲੀ ਸਵਾਰੀ ਦੇ ਕਿੰਨੇ ਪੈਸੇ ਦੇਂਗਾ?
ਉਹ ਭਰਾਵਾ, ਮੈਂ ਥੋੜੀ ਆਟੋ ਵਾਲਾ ਤੇ ਤੂੰ ਤੂੰ ਦੱਸਣੇ, ਮੈਂ ਤੇ ਪੈਸੇ ਦੇ ਦੂੰਗਾ। ਦੱਸ ਕਿੰਨੇ ਪੈਸੇ, ਛੇਤੀ ਦੱਸ, ਮੈਂ ਫਿਰ ਕਮੇਟੀ ਚੁੱਕਣੀ ਆ ਜੀ।
ਵੇਖ ਭਰਾ ਮੇਰਿਆ, ਸੱਠ ਸਵਾਰੀਆਂ ਨਹੀਂ ਆਉਣੀਆਂ ਇੱਥੇ।
ਉਹ ਯਾਰ ਤੈਨੂੰ ਕਿੰਨੇ ਪੰਜਾਹ ਦੀ ਤੈਨੂੰ ਕਹਿ ਤਾ, ਦਸ ਉੱਤੇ ਪੰਦਰਾਂ ਪਿੱਛੇ ਤੇ ਡਿੱਗੀ ਜਾਂਦੀਆਂ ਦੀਆਂ ਅੱਗੇ ਦਸ ਅੱਗੇ ਆ ਜਾਣੇ ਪੂਰੇ ਯਾਰ।
ਆ ਬਾਨੇ
ਓਹੋ।
ਤੇ ਬਰਫ
ਉਹ ਭਰਾਵਾ, ਬਰਫ ਬਾਅਦ ਚ ਚੁੱਕੀ, ਪਹਿਲਾਂ ਸਾਨੂੰ ਸਵਾਰੀਆਂ ਨੂੰ ਚੁੱਕ ਲੈ।
ਆਵੇ। ਆ ਗਿਆ, ਆ ਗਿਆ ਯਾਰ।
ਉਹ ਤੂੰ ਸੱਠਾਂ ਬੰਦਿਆਂ ਦਾ ਗੇੜਾ ਲੈਣਾ ਕਿ ਬਰਫ ਦਾ ਗੇੜਾ ਲੈਣਾ? ਤੁਹਾਡੀ ਸੋਚ ਹੀ ਨਹੀਂ ਆਟੋ ਵਾਲਿਆਂ ਦੀ।
ਜਾਣਾ ਕਿੱਥੇ ਦੱਸ?
ਉਹ ਯਾਰ ਤੈਨੂੰ ਪੰਜਾਹ ਹੀ ਕਿਹਾ, ਖਾਲੜਾ ਜਾਣਾ।
ਪਿਛਲੇ ਪਾਸੇ ਨਾ ਉਹ ਲੱਗੀ ਟਰਾਲੀ, ਉਹ ਲੈ ਜਾ।
ਉਹ ਯਾਰ ਪਿਛਲੇ ਪਾਸੇ ਨੂੰ ਕੀ, ਇਹ ਅਗਲੇ ਪਾਸੇ ਲੱਗਾ ਉਹਦੇ, ਇਹ ਵੀ ਤੇ ਲੈ ਕੇ ਜਾਣਾ ਹੈ। ਜਦੋਂ ਵਿਆਹ ਦਾ ਕਹਿ ਹੀ ਤੈਨੂੰ ਦਿੱਤਾ, ਫਿਰ ਅਸੀਂ ਨਹੀਂ ਖੜਨੀ ਟਰਾਲੀ ਯਾਰ, ਤੇਰਾ ਹੀ ਖੜਨੀ ਆਟੋ ਹੁਣ ਫਿਰ।
ਦਿਮਾਗ।